ਸੰਯੁਕਤ ਕਿਸਾਨ ਮੋਰਚੇ ਦੀ ਅੱਜ ਦੀ ਮੀਟਿੰਗ ਵਿੱਚ 24 ਤਾਰੀਖ ਦੀ ਅਸੀਂ ਜਿਹੜੀ ਡਿਕਲੇਅਰ ਕੀਤੀ ਹੋਈ ਸੀ ਮਹਾਪੰਚਾਇਤ ਉਹਦੇ ਸਬੰਧ ਵਿੱਚ ਜਗ੍ਹਾ ਦਾ ਫੈਸਲਾ ਕਰਨਾ ਸੀ ਇਹ ਮੁੱਲਾਂਪੁਰ ਦਾਕੇ ਪਹਿਲਾਂ ਮਨਸ਼ਾ ਸੀ ਉੱਥੇ ਜਾ ਕੇ ਦੇਖਿਆ ਵੀ ਉੱਥੇ ਮੰਡੀ ਨਾ ਤਾਂ ਉੱਥੇ ਕੋਈ ਸ਼ੈੱਡ ਹੈ ਤੇ ਨਾ ਉੱਥੇ ਮੰਡੀ ਜਿਹੜੀ ਆ ਉਪਧਰੀ ਹੈ ਇਹ ਉਤੋਂ ਫਿਰ ਅਗਲੀ رائے ਆਈ ਜਗਰਾਉਂ ਕਰਨ ਦੀ ਜਗਰਾਉਂ ਅਸੀਂ ਪਿਛਲੀ ਵਾਰੀ ਕੀਤਾ ਸੀ ਉਹਦਾ ਤਰਕ ਤਜਰਬਾ ਸੀ 1.5 ਕਿਲੋਮੀਟਰ ਪਿਛਲੀ ਲਾਈਨਾਂ ਲੱਗ ਜਾਂਦੀਆਂ ਲੋਕੀ ਤੁਰ ਕੇ ਆਉਂਦੇ ਨੇ ਬਹੁਤ ਮੁਸ਼ਕਲ ਖੜੀ ਹੁੰਦੀ ਹੈ ਫਿਰ ਉਹਦੇ ਬਾਅਦ ਫੈਸਲਾ ਹੋਇਆ ਵੀ ਖੰਨੇਆ ਸਮਰਾਲੇ ਚ ਕਿਤੇ ਕੀਤੀ ਹੈ ਫਿਰ ਸਮਰਾਲਾ ਚੁਣਿਆ ਫੈਸਲਾ ਹੋਇਆ ਵੀ 24 ਅਗਸਤ ਨੂੰ ਇੱਕ ਵੱਡੀ ਮਹਾਪੰਚਾਇਤ ਸਮਰਾਲੇ ਚ ਹੋਏਗੀ ਸਾਰੇ ਪੰਜਾਬ ਦੇ ਲੋਕਾਂ ਦੀ ਲੈਂਡ ਪੁਲਿਸੀ ਦੇ ਉੱਤੇ ਐਫਟੀਏ ਦੇ ਉੱਤੇ ਤੇ ਬਾਕੀ ਮੰਗਾਂ ਦੇ ਉੱਤੇ ਸਾਰੇ ਪੰਜਾਬ ਦੇ ਜਿੰਨੀਆਂ ਐਸਕਯੂਐਮ ਦੀਆਂ ਜਥੇਬੰਦੀਆਂ ਸਾਰਿਆਂ ਦੇ ਆਗੂ ਇਹਦੇ ਵਿੱਚ ਸ਼ਾਮਲ ਹੋਣਗੇ ਸਾਰਿਆਂ ਦੇ ਵਰਕਰ ਸ਼ਾਮਲ ਹੋਣਗੇ ਤੇ ਸਾਰੇ ਪੰਜਾਬ ਤੋਂ ਸਾਰੇ ਕਿਸਾਨ ਬਹੁਤ ਬਹੁਤ ਵੱਡੀ ਗਿਣਤੀ ਵਿੱਚ ਬੱਸਾਂ ਤੇ ਕਾਰਾਂ ਤੇ ਟਰੈਕਟਰਾਂ ਤੇ ਜਿਹੜੇ ਸਾਧਨ ਹੋਏ ਉਹਨਾਂ ਤੇ ਉਹ ਇੱਥੇ ਸਮਰਾਲੇ ਪਹੁੰਚਣਗੇ ਔਰ ਉਹਦਾ ਗੱਡੀ ਪਧਰਤੇ ਇਹ ਰੈਲੀ ਇਹ ਕਿ ਅਗਲਾ ਪ੍ਰੋਗਰਾਮ ਜਿਹੜਾ ਉਹ ਇੱਥੋਂ ਅਨਾਉਂਸ ਕੀਤਾ ਜਾਏਗਾ ਅਜਾ ਸਰ ਕੀ ਅਜੰਡਾ ਹੋਊਗਾ ਜੀ 메인 ਰੈਲੀ ਦਾ ਜਿਹੜੀ ਕੀਤੀ ਜਾ ਰਹੀ ਹੈ ਮਹਾਰਾਜ ਦੇ ਇਹ ਅਜੰਡਾ ਮੈਂ ਦੱਸਿਆ ਤੁਹਾਨੂੰ ਇੱਕ ਇਹਦੇ ਚ 메인 ਤਾਂ ਲੈਂਡ ਪੂਲਿੰਗ ਦਾ ਹੈ ਤੇ ਆ ਫਰੀ ਟ੍ਰੇਡ ਐਗਰੀਮੈਂਟ ਦਾ ਹੈ 메인 ਤਾਂ ਇਹ ਨੇ ਪਰ ਹੈ ਤਾਂ ਹੁਣ ਉਹਦੀ ਤਿਆਰੀ ਵਾਸਤੇ ਇਹ ਵੀ ਅਸੀਂ ਫੈਸਲਾ ਕੀਤਾ ਵੀ ਅੱਜ ਤੋਂ ਸਾਰੀਆਂ ਜਥੇਬੰਦੀਆਂ ਜਿੰਨੀਆਂ ਪੰਜਾਬ ਦੀਆਂ ਐਸਕੇਮ ਦੇ ਵਿੱਚ ਜਥੇਬੰਦੀਆਂ ਨੇ ਘਟੋ ਘਟ 10 ਪਿੰਡ ਰੋਜ਼ ਹਰ ਜਥੇਬੰਦੀ ਕੱਢੂਗੀ ਉਹ ਚਾਹੇ ਟੋਗ ਮਾਰਚ ਕਰੇ ਚਾਹੇ ਉਹ ਜਾ ਕੋ ਕਰੇ ਚਾਹੇ ਜਿਹੜਾ ਪ੍ਰੋਗਰਾਮ ਉਹਨਾਂ ਨੂੰ ਠੀਕ ਲੱਗਦਾ ਹੈ ਹਰ ਜਥੇਬੰਦੀ ਘੱਟੋ ਘੱਟ 10 ਪ੍ਰਿੰਟਰੋਜ ਕੱਢੇਗੀ ਇਹ ਸਾਰਾ ਪੰਜਾਬ ਇੱਕ ਵਾਰੀ ਅਸੀਂ ਕਵਰ ਕਰਨਾ ਹੈ ਜੋ ਸਰਕਾਰ ਦੀਆਂ ਪਾਲਿਸੀਆਂ ਜਿਹਦੇ ਨਾਲ ਭਵਿੱਖ ਵਿੱਚ ਕਿਸਾਨੀ ਨੂੰ ਖਤਰੇ ਖੜੇ ਹੋਣ ਵਾਲੇ ਨੇ ਉਹ ਸਾਰੇ ਉਹਨਾਂ ਨੂੰ ਤਿਆਰ ਕਰਕੇ ਇੱਥੇ ਰੈਲੀ ਦੇ ਵਿੱਚ ਲਿਆ ਕੇ ਅਗਲਾ ਜਿਹੜਾ ਪ੍ਰੋਗਰਾਮ ਇੱਥੋਂ ਡਿਕਲੇਅਰ ਕਰਾਂਗੇ ਅਜਾ ਸਰ ਕਿੰਨੇ ਕੁ ਲੋਕ ਦੇ ਰੈਲੀ ਵਿੱਚ ਸ਼ਾਮਲ ਹੋਣਗੇ ਤੇ ਕਿਹੜੇ ਕਿਹੜੇ ਗੀਤ ਦੇ ਹੈਗੇ ਸਾਰੇ ਦੇਖੋ ਇਹ ਸਾਰੇ ਪੰਜਾਬ ਤੋਂ ਲੋਕਾਂ ਨੇ ਆਉਣਾ ਲੈਂਡ ਪੂਲਿੰਗ ਵਾਲੇ ਤਾਂ ਠੀਕ ਹੈ ਉਹਨਾਂ ਨੇ ਤਾਂ ਆਉਣਾ ਹੀ ਉਹ ਤੋਂ ਤਾਂ ਬਿਨਾਂ ਸਾਰੇ ਪੰਜਾਬ ਚੋਂ ਜਿਵੇਂ ਅਸੀਂ ਮੋਗਾ ਰੈਲੀ ਕੀਤੀ ਸੀ ਉਦੋਂ ਲੈਂਡ ਪੂਲਿੰਗ ਦੀ ਸਮੱਸਿਆ ਨਹੀਂ ਸੀ ਤੁਹਾਨੂੰ ਅੰਦਾਜ਼ਾ ਕਿੰਨੀ ਵੱਡੀ ਰੈਲੀ ਸੀ ਰਿਕਾਰਡ ਪਿਛਲੇ ਬੀਟ ਹੋ ਗਏ ਸੀ ਇਹ ਮੋਗਾ ਰੈਲੀ ਤੋਂ ਵੀ ਵੱਡੀ ਰੈਲੀ ਹੋਏਗੀ ਇਹਦਾ ਕੋਈ ਮੈਂ ਨੰਬਰ ਨਹੀਂ ਦੱਸ ਸਕਦਾ ਕਿੰਨਾ ਕਿੰਨਾ ਕੁ ਜ਼ਿਆਦਾ ਹੋਏਗਾ ਲੋਕਾਂ ਦੇ ਮਨਾਂ ਵਿੱਚ ਸਰਕਾਰ ਪ੍ਰਤੀ ਬਹੁਤ ਗੁੱਸਾ ਹੈ ਬਹੁਤ ਵੱਡੀ ਪੱਦਰ ਤੇ ਇੱਥੇ ਵੱਡਾ ਇਕੱਠ ਹੋਇਆ ਹੈ ਸੰਯੁਕਤ ਕਿਸਾਨ ਮੋਰਚੇ ਦੀ ਅੱਜ ਦੀ ਮੀਟਿੰਗ ਵਿੱਚ 24 ਤਾਰੀਖ ਦੀ ਅਸੀਂ ਜਿਹੜੀ ਡਿਕਲੇਅਰ ਕੀਤੀ ਹੋਈ ਸੀ ਮਹਾ ਪੰਚਾਇਤ ਉਦੇ ਸੰਬੰਧ ਚ ਜਗਾ ਦਾ ਫੈਸਲਾ ਕਰਨਾ ਸੀ ਇਹ ਮੁੱਲਾਂਪੁਰ ਦਾਕੇ ਪਹਿਲਾਂ ਮਨਸ਼ਾ ਸੀ ਇਹ ਉੱਥੇ ਜਾ ਕੇ ਦੇਖਿਆ ਵੀ ਉੱਥੇ ਮੰਡੀ ਨਾ ਤਾਂ ਉੱਥੇ ਕੋਈ ਸ਼ੈੱਡ ਹੈ ਨਾ ਉੱਥੇ ਮੰਡੀ ਜਿਹੜੀ ਆ ਉਪਧਰੀ ਹੈ ਇਹ ਉਤੋਂ ਫਿਰ ਅਗਲੀ ਰਾਏ ਆਈ ਜਗਰਾਉਂ ਕਰਨ ਦੀ ਜਗਰਾਉਂ ਆ ਸੀ ਪਿਛਲੀ ਵਾਰੀ ਕੀਤਾ